ਤਾਂ ਪੀਆਰਟੀਸੀ ਡਿਪੂ ਬਰਨਾਲਾ ਦੇ ਵਿੱਚ ਮਕੈਨਿਕ ਵਜੋਂ ਸੇਵਾ ਨਿਭਾਉਂਦੇ ਹੋਏ ਦਰਅਸਲ ਸਿਹਤ ਵਿਗੜਨ ਦੇ ਕਾਰਨ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਦੱਸਿਆ ਜਾ ਰਿਹਾ ਕਿ ਹਾਰਟ ਅਟੈਕ ਦੇ ਕਾਰਨ ਉਸ ਦੀ ਹੈ ਜਿਹੜੀ ਮੌਤ ਹੋ ਜਾਂਦੀ ਹੈ, ਜਿਸ ਦੀ ਮ੍ਰਿਤਕ ਦੇਹ ਨੂੰ ਬਰਨਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਪੋਸਟਮਾਰਟਮ ਕਰਾਉਣ ਦੇ ਲਈ ਜਮ੍ਹਾਂ ਕਰਵਾਇਆ ਜਾਂਦਾ ਹੈ। ਪਰ ਪੀਆਰਟੀਸੀ ਜਥੇਬੰਦੀ ਆਗੂਆਂ ਦੀ ਪੀਆਰਟੀਸੀ ਪ੍ਰਬੰਧਕੀ ਕਮੇਟੀ ਨਾਲ ਮੀਟਿੰਗ ਹੁੰਦੀ ਹੈ ਤੇ ਜੋ ਮੀਟਿੰਗ ਹੈ ਬੇਸਿੱਟਾ ਨਿਕਲਦੀ ਹੈ, ਜਿਸ ਦੇ ਰੋਸ ਵਜੋਂ ਬੀਤੀ ਦੇਰ ਸ਼ਾਮ 5 ਵਜੇ ਤੋਂ ਬਾਅਦ ਜਿੱਥੇ ਬਰਨਾਲਾ ਡਿਪੂ ਦੀਆਂ ਬੱਸਾਂ ਨੂੰ ਬੰਦ ਕੀਤਾ ਗਿਆ, ਉੱਥੇ ਅੱਜ ਕੁਝ ਸਮੇਂ ਪਹਿਲਾਂ ਬਠਿੰਡਾ ਤੇ ਸੰਗਰੂਰ ਡਿਪੂ ਦੀਆਂ ਬੱਸਾਂ ਨੂੰ ਬੰਦ ਕਰਕੇ ਕੁਝ ਦੇਰ ਬਾਅਦ Punjab ਦੇ ਬਾਕੀ ਰਹਿੰਦੇ ਡਿਪੂ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਜੀ ਹਾਂ, ਇੱਕ ਮਕੈਨਿਕ ਦੀ ਵਜੋਂ ਜੋ ਡਿਊਟੀ ਨਿਭਾਉਂਦਾ ਹੈ ਪੀਆਰਟੀਸੀ ਡਿਪੂ ਬਰਨਾਲਾ ਤੋਂ ਇੱਕ ਸ਼ਖਸ ਦੀ ਮੌਤ ਹੋ ਜਾਂਦੀ ਹੈ। ਹਾਰਟ ਅਟੈਕ ਦੇ ਕਾਰਨ ਉਸ ਦੀ ਹੈ ਜਿਹੜੀ ਮੌਤ ਹੋ ਜਾਂਦੀ ਹੈ। ਸਿਹਤ ਵਿਗੜਨ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਪਰੰਤੂ ਉਸ ਦੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ। ਤੇ ਜਿਸ ਤੋਂ ਬਾਅਦ ਮੀਟਿੰਗ ਹੁੰਦੀ ਹੈ ਤੇ ਬਿਲਕੁਲ ਪੀਆਰਟੀਸੀ ਜਥੇਬੰਦੀ ਆਗੂਆਂ ਦੀ ਪੀਆਰਟੀਸੀ ਪ੍ਰਬੰਧਕੀ ਕਮੇਟੀ ਦੇ ਨਾਲ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਹੈ ਜਿਹੜੀ ਬੇਸਿੱਟਾ ਨਿਕਲਦੀ ਹੈ, ਜਿਸ ਦੇ ਰੋਸ ਦੇ ਵਜੋਂ ਬੀਤੀ ਦੇਰ ਸ਼ਾਮ 5 ਵਜੇ ਤੋਂ ਬਾਅਦ ਜਿੱਥੇ ਬਰਨਾਲਾ ਡਿਪੂ ਦੀਆਂ ਬੱਸਾਂ ਨੂੰ ਬੰਦ ਕੀਤਾ ਗਿਆ, ਉੱਥੇ ਅੱਜ ਕੁਝ ਸਮੇਂ ਪਹਿਲਾਂ ਬਠਿੰਡਾ ਤੇ ਸੰਗਰੂਰ ਡਿਪੂ ਦੀਆਂ ਬੱਸਾਂ ਨੂੰ ਬੰਦ ਕਰਕੇ ਕੁਝ ਦੇਰ ਬਾਅਦ Punjab ਦੇ ਬਾਕੀ ਰਹਿੰਦੇ ਡਿਪੂ ਬੰਦ ਕਰਨ ਦਾ ਵੀ ਐਲਾਨ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਮ੍ਰਿਤਕ ਪਰਿਵਾਰਿਕ ਮੈਂਬਰ ਨੂੰ ਨੌਕਰੀ ਮਿਲੇਗੀ। ਜੀ ਹਾਂ, ਉਸ ਨੂੰ ਸਰਕਾਰੀ ਨੌਕਰੀ ਤੇ 25 ਲੱਖ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ। ਰਿਪੀਟ ਤੇ ਦੱਸ ਦਈਏ ਕਿ ਮ੍ਰਿਤਕ ਪਰਿਵਾਰਿਕ ਮੈਂਬਰ ਨੇ ਜਿਹੜੇ ਨੌਕਰੀ ਤੇ 25 ਲੱਖ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਤਾਂ ਬਿਲਕੁਲ ਇੱਕ ਘਟਨਾ ਵਾਪਰੀ ਹੈ ਜੋ ਕਿ ਮੰਦਭਾਗੀ ਖਬਰ ਹੈ ਤੇ ਇਸ ਤੋਂ ਇਲਾਵਾ ਜੋ ਆਸ-ਪਾਸ ਤੇ ਜਾਣ ਵਾਲੇ ਲੋਕ ਨੇ ਉਹ ਵੀ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲੈਣ ਕਿ ਕਿਸ-ਕਿਸ ਜਗ੍ਹਾ ਤੋਂ ਡਿਪੂ ਨੇ ਜਿਹੜੇ ਉਹ ਬੰਦ ਹੋ ਚੁੱਕੇ ਨੇ ਜਾਂ ਬੰਦ ਹੋਣ ਵਾਲੇ ਨੇ। ਤੇ ਇੱਕ ਮਕੈਨਿਕ ਦੇ ਵਜੋਂ ਸੇਵਾ ਨਿਭਾਉਂਦਾ ਵਿਅਕਤੀ ਦੀ ਹੈ ਜਿਹੜੀ ਸਿਹਤ ਵਿਗੜਨ ਦੇ ਕਾਰਨ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੀਆਰਟੀਸੀ ਪ੍ਰਬੰਧਕੀ ਕਮੇਟੀਆਂ ਦੀ ਨਾਲ ਮੀਟਿੰਗ ਵੀ ਹੁੰਦੀ ਹੈ, ਪਰ ਮੀਟਿੰਗ ਬੇਸਿੱਟਾ ਨਿਕਲਦੀ ਹੈ, ਜਿਸ ਦੇ ਰੋਸ ਦੇ ਵਜੋਂ ਬਰਨਾਲਾ ਡਿਪੂ ਨੇ ਜਿਹੜੇ ਉਹ ਬੰਦ ਹੋ ਜਾਂਦੇ ਨੇ, ਬਠਿੰਡਾ ਡਿਪੂ ਨੇ ਜਿਹੜੇ ਸਵੇਰ ਤੋਂ ਬੰਦ ਹੁੰਦੇ ਨੇ ਤੇ ਇਸ ਤੋਂ ਇਲਾਵਾ ਜਿਹੜੇ ਰਹਿੰਦੇ ਬਾਕੀ ਡਿਪੂ ਨੇ ਉਹ ਵੀ ਜਲਦ ਹੀ ਬੰਦ ਹੋ ਜਾਣਗੇ। ਤਾਂ ਬਿਲਕੁਲ ਇਸ ਦੇ ਵਿਚਕਾਰ ਪਰਿਵਾਰਕ ਮੈਂਬਰ ਨੇ ਮੰਗ ਕੀਤੀ ਹੈ ਕਿ ਉਸ ਦੇ ਵਿੱਚੋਂ ਕਿਸੇ ਪਰਿਵਾਰਕ ਮੈਂਬਰ ਨੂੰ ਜਿਹੜੀ ਇੱਕ ਸਰਕਾਰੀ ਨੌਕਰੀ ਮਿਲੇ ਤੇ 25 ਲੱਖ ਉਹਨਾਂ ਨੇ ਮੁਆਵਜ਼ੇ ਦੀ ਮੰਗ ਕੀਤੀ ਹੈ।
ਬਰਨਾਲਾ ਡਿਪੂ 'ਚ ਕਿਵੇਂ ਬੱਸਾਂ ਅੱਜ ਖੜੀਆਂ ਨੇ?
ਸਰ ਜੀ, ਇਹਦੇ ਵਿੱਚ ਬਹੁਤ ਦੁੱਖ ਦੀ ਗੱਲ ਆ ਕਿ ਪਰਸੋਂ ਤੋਂ ਸਾਡੇ ਇੱਕ ਸਾਥੀ ਦੀ ਵਰਕਸ਼ਾਪ ਦੇ ਵਿੱਚ ਜੋ ਕਿ ਕੰਮ ਕਰਦੇ ਦੀ ਡਿਊਟੀ ਦੌਰਾਨ ਅਚਾਨਕ ਮੌਤ ਹੋ ਗਈ ਸੀਗੀ ਤੇ ਮੌਤ ਹੋਣ ਦੇ ਉਹਨੂੰ ਵੀ ਬਣਦਾ ਉਹਦਾ ਇਨਸਾਫ ਦਿਵਾਉਣ ਲਈ ਅੱਜ ਡਿਪੂ ਬੰਦ ਕੀਤਾ ਹੋਇਆਗਾ। 36 ਘੰਟੇ ਬੀਤਣ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਜਾਂ ਪੀਆਰਟੀਸੀ ਦੀ ਮੈਨੇਜਮੈਂਟ ਵੱਲੋਂ ਸਾਡੀ ਕੋਈ ਸਾਰ ਨਹੀਂ ਲੈਤੀ ਗਈ ਤੇ ਇਸ ਕਾਰਨ ਇਹਦਾ ਅਸੀਂ ਵਰਕਰਾਂ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ ਭਾਰੀ ਰੋਸ ਹੈਗਾ, ਜਿਸ ਦੇ ਕਾਰਨ ਅਸੀਂ ਦੁਪਹਿਰ ਤੋਂ ਬਾਅਦ ਡੈੱਡ ਬੋਡੀ ਰੱਖ ਕੇ ਕੋਈ ਵੀ ਰੋਡ ਅਸੀਂ ਜਾਮ ਕਰ ਸਕਦੇ ਹਾਂ।
ਤੁਹਾਡੇ ਵੱਲ ਡਿਪੂ ਬੰਦ ਕੀਤਾ, ਕੀ ਪੂਰਾ ਮਾਮਲਾ?
ਨਾਮ ਜਗਤਾਰ ਸਿੰਘ ਹੈ ਜੀ, ਵਾਈਸ ਪ੍ਰਧਾਨ ਪਨਬਸ ਪੀਆਰਟੀ।
ਯੂਨੀਅਨ ਬਰਨਾਲਾ। ਇਹ ਸਾਡੇ ਭਰਾ ਦੀ ਇੱਕ ਦੀ ਡੈਥ ਹੋ ਗਈ, ਮਿਸਤਰੀ ਦੀ। ਮਿਸਤਰੀ ਕੰਮ ਕਰਦਾ ਸੀ, ਔਨ ਡਿਊਟੀ ਸੀ। ਰਾਤ ਉਹਦੀ ਅਚਾਨਕ ਡੈਥ ਹੋ ਗਈ। ਉਹ ਡੈੱਡ ਬੋਡੀ ਜਿਹੜੀ ਉਹ ਹਸਪਤਾਲ ਦੇ ਵਿੱਚ ਪਈ ਹੈ ਹਾਲੇ। ਤੇ ਸਵੇਰ ਦਾ ਅਸੀਂ ਦੇਖ ਰਹੇ ਸੀ, ਐਮਡੀ ਸਾਹਿਬ ਨਾਲ ਮੀਟਿੰਗ ਸੀਗੀ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀਗਾ ਵੀ ਤੁਹਾਡਾ ਜਿਹੜਾ ਵੀ ਉਹਦੇ ਪਿੱਛੇ ਪਰਿਵਾਰ ਨੂੰ ਉਹਦਾ ਹੱਕ ਮਿਲ ਸਕੇ। ਉਹ ਮੀਟਿੰਗ ਸਾਡੀ ਬੇਸਿੱਟਾ ਰਹੀ ਆ, ਕੁਛ ਵੀ ਨਹੀਂ ਮਿਲਿਆ, ਕਿਉਂਕਿ ਅਸੀਂ ਪਹਿਲਾਂ ਇੱਕ ਲੋਲੀਪੌਪ ਕੁਛ ਮਹੀਨਾ ਪਿਛਲੇ ਮਹੀਨੇ ਸਾਡੇ ਭਰਾ ਦੀ ਡੈਥ ਹੋ ਗਈ ਸੀ, ਉਹਨੂੰ ਵੀ ਕੁਛ ਨਹੀਂ ਦਿੱਤਾ, ਇਹੀ ਕਹਿ ਕੇ ਵੀ ਕੋਈ ਗੱਲ ਨਹੀਂ, ਤੁਹਾਨੂੰ ਬਾਅਦ 'ਚ ਕਰ ਦਾਂਗੇ। ਅਸੀਂ ਮੰਗ ਕਰਦੇ ਹਾਂ ਸਾਡੇ ਮਹਿਕਮੇ ਤੋਂ, ਸਰਕਾਰ ਤੋਂ ਵੀ ਸਾਡੇ ਭਰਾ ਨੂੰ ਜਿਹੜਾ ਬਣਦਾ ਉਹਦਾ ਹੱਕ ਦਿੱਤਾ ਜਾਵੇ। ਜੇ ਕੋਈ ਕੱਲ੍ਹ ਤੱਕ ਨਾ ਕੀਤਾ, ਕੱਲ੍ਹ ਨੂੰ ਡਿਪੂ ਸਾਡਾ ਅੱਜ ਹੀ 5 ਵਜੇ ਤੋਂ ਬਾਅਦ ਬੰਦ ਆ, ਕੱਲ੍ਹ ਨੂੰ 12 ਵਜੇ ਤੋਂ ਬਾਅਦ ਫਿਰ ਅਸੀਂ ਸਾਰੇ ਡਿਪੂ ਬੰਦ ਕਰਕੇ ਤਿੱਖਾ ਸੰਘਰਸ਼ ਕਰਾਂਗੇ। ਡੈੱਡ ਬੋਡੀ ਰੱਖ ਕੇ ਇੱਥੇ ਗੇਟ 'ਚ ਸਾਰਾ ਡਿਪੂ ਬੰਦ ਕਰਕੇ 12 ਵਜੇ ਤੋਂ ਬਾਅਦ ਸਾਰੇ ਡਿਪੂ ਬੰਦ ਕਰਾਂਗੇ।
ਕੀ ਕਾਰਨ ਰਿਹਾ ਮੌਤ ਦਾ ਜੀ?
ਮੌਤ ਦਾ ਕਾਰਨ ਜੀ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਗੱਡੀ ਬਾਹਰ ਅਟੈਂਡ ਕੀਤੀ ਸੀ ਬੰਦੇ ਨੇ। ਰੋਡ ਬਹੁਤ ਗਰਮ ਨੇ, ਤੁਹਾਨੂੰ ਪਤਾ ਹੀ ਹੈ ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਬੰਦਾ ਉਹ ਸ਼ਾਮ ਨੂੰ ਡਿਪੂ 'ਚ ਆ ਕੇ ਹਾਲਤ ਜ਼ਿਆਦਾ ਵਿਗੜ ਗਈ। ਪਹਿਲਾਂ ਉਹਨੂੰ ਕੁਛ ਬੁਖਾਰ ਸੀ ਤੇ ਉਸ ਤੋਂ ਬਾਅਦ ਉਹਦੀ ਡੈਥ ਹੋ ਗਈ ਰਾਤ ਨੂੰ ਹਸਪਤਾਲ ਜਾ ਕੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਹਾਂ ਜੀ, ਉਹਦੇ ਪਿੱਛੇ ਪਰਿਵਾਰ ਰਹਿ ਗਏ, ਦੋ ਬੇਟੀ ਹੈ, ਇੱਕ ਬੇਟਾ, ਉਹਦੇ ਘਰ ਵਾਲੀ ਆ, ਮਾਂ ਵੀ ਬਿਮਾਰ ਆ ਜੀ, ਭਰਾ ਵੀ ਉਹਦਾ ਬਿਮਾਰ ਆ, ਉਹਦੇ ਸਿਰ 'ਤੇ ਹੀ ਪਰਿਵਾਰ ਚੱਲਦਾ ਸੀ ਪੂਰਾ। ਵੀ ਅਸੀਂ ਚਾਹੁੰਦੇ ਹਾਂ ਉਹਦੇ ਪਰਿਵਾਰ ਦੀ ਮਾਲੀ ਸਹਾਇਤਾ ਹੋ ਸਕੇ, ਕਿਉਂਕਿ ਪਹਿਲਾਂ ਵੀ ਅਸੀਂ ਖੁਦ ਇਕੱਠੇ ਕਰਕੇ ਦਿੰਦੇ ਹਾਂ ਪੈਸੇ ਹਰੇਕ ਮੁਲਾਜ਼ਮ ਨੂੰ। ਸਰਕਾਰ ਵੱਲੋਂ ਜਾਂ ਸਾਡੇ ਮਹਿਕਮੇ ਨੂੰ ਕਿਸੇ ਨੂੰ ਕੁਛ ਨਹੀਂ ਦਿੱਤਾ ਜਾਂਦਾ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੇ ਪਿੱਛੇ ਪਾਲਿਸੀ ਬਣਾਈ ਹੈ ਵੀ 40 ਲੱਖ ਰੁਪਏ ਦਿੱਤਾ ਜਾਊ ਹਰੇਕ ਵਰਕਰ ਨੂੰ, ਵੀ ਉਹ ਸਾਡੇ ਪੈਸੇ 40 ਲੱਖ ਦਿੱਤਾ ਜਾਵੇ, ਉਹਦੀ ਮਾਲੀ ਮਦਦ ਹੋ ਜੇ ਤੇ ਅਸੀਂ ਆਪਦਾ ਕੰਟੀਨਿਊ ਕੰਮ ਕਰੀਏ ਜੀ।
ਕਿਹੜਾ ਆਪਣਾ ਪੱਕਾ ਸੀ, ਕੱਚਾ ਸੀ ਜੀ?
ਕੱਚਾ ਵਰਕਰ ਸੀਗਾ ਜੀ ਉਹ, ਹੁਣੀ ਬਹਾਲ ਹੋਇਆ ਸੀ, ਆਜ਼ਾਦ ਯੂਨੀਅਨ 'ਚ ਸੀਗਾ ਜੀ, ਆਊਟਸੋਰਸਿੰਗ ਦੇ ਕੰਮ ਕਰਦਾ ਸੀ।
ਇੱਕ ਨੌਕਰੀ ਦੀ ਮੰਗ ਕਰਦੇ।
ਇੱਕ ਉਹਦੇ ਪਰਿਵਾਰ ਨੂੰ ਜਿਹੜੀ ਨੌਕਰੀ ਦਿੱਤੀ ਜਾਵੇ, ਬੇਟੇ ਨੂੰ, ਉਹਦੇ ਘਰ ਵਾਲੇ ਨੂੰ, ਕਿਸੇ ਨੂੰ ਵੀ ਜੀ, ਤੇ ਉਹਦੀ ਤਨਖਾਹ 'ਚ ਲਾਗੂ ਰੱਖੀ।
ਹਾਂਜੀ ਵੀਰੇ, ਕੀ ਨਾਮ ਆ ਤੁਹਾਡਾ ਤੇ ਕੀ ਘਟਨਾ ਵਾਪਰੀ ਆ?
ਮੈਂ ਜੀ ਦਲਜੀਤ ਸਿੰਘ, ਠੀਕ ਹੈ, ਮੀਤ ਪ੍ਰਧਾਨ ਬਰਨਾਲਾ ਡਿਪੂ ਆਜ਼ਾਦ 31 ਵਾਲੇ ਦੇ ਵਿੱਚ। ਤੇ ਸਾਡਾ ਜਿਹੜਾ ਵਰਕਰ ਸੀਗਾ, ਠੀਕ ਹੈ, ਉਹ ਡਿਊਟੀ ਦੇ ਦੌਰਾਨ ਗੱਡੀ ਸਾਡੀ ਖਰਾਬ ਹੋ ਗਈ ਸੀ ਪਟਿਆਲੇ, ਠੀਕ ਹੈ। ਪਟਿਆਲੇ ਜਦੋਂ ਉਸ ਨੂੰ ਅਟੈਂਡ ਕਰਨ ਗਿਆ, ਜਿਹੜੀ ਕਿ 8:30, 8:37 ਤੋਂ ਉੱਥੋਂ ਚੱਲੀ ਸੀਗੀ, ਦੁਪਹਿਰੋਂ ਦੁਪਹਿਰ ਉੱਥੇ ਖੜ੍ਹੀ ਰਹੀ ਹੈ ਗੱਡੀ, ਠੀਕ ਹੈ। ਉੱਥੋਂ ਅਟੈਂਡ ਕਰਕੇ ਉਹ ਵਾਪਸ ਆ ਰਿਹਾ ਸੀ। ਵਾਪਸ ਆਉਂਦੇ ਕਰਕੇ ਤਿੰਨ ਵਾਰੀ ਰਸਤੇ ਦੇ ਵਿੱਚ ਫਿਰ ਯਾਨੀ ਕਿ ਗੱਡੀ ਖਰਾਬ ਹੋ ਗਈ। ਉਸ ਤੋਂ ਬਾਅਦ ਦੇ ਵਿੱਚ ਉਹਨੂੰ ਅਚਾਨਕ ਉਹਦੀ ਤਬੀਅਤ ਵਿਗੜ ਗਈ, ਤਬੀਅਤ ਵਿਗੜੀ ਹੋਈ। ਉਹ ਤੋਂ ਬਾਅਦ ਦੇ ਵਿੱਚ ਇੱਥੇ ਬਰਨਾਲੇ ਜਦੋਂ ਲੈ ਕੇ ਆਂਦਾ, ਯਾਨੀ ਕਿ ਸਿੱਧਾ ਹੋਸਪਿਟਲ ਦੇ ਵਿੱਚ ਹੀ ਐਡਮਿਟ ਕਰਤਾ ਜੀ ਉਹਨਾਂ ਨੂੰ ਜਾ ਕੇ, ਪਰ ਉੱਥੋਂ ਹੀ ਜਾਣ ਸਾਰ ਉਹਨਾਂ ਦੀ ਯਾਨੀ ਕਿ ਡੈਥ ਹੋ ਗਈ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਜੀ?
ਪ੍ਰਸ਼ਾਸਨ ਤੋਂ ਜੀ ਮੰਗ ਇਹੀ ਚਾਹੁੰਦੇ ਆ ਕਿ ਕਿਉਂਕਿ ਉਹਦੇ ਜਾਣੀ ਕਿ ਬੈਕ ਆ, ਇੱਕ ਤਾਂ ਬੁੜੀ ਮਾਤਾ ਜੀ, ਉਹ ਵੀ ਬਿਮਾਰ ਆ, ਇੱਕ ਜਿਹੜਾ ਉਹਦਾ ਵੱਡਾ ਬ੍ਰਦਰ ਆ ਜੀ, ਉਹਨੂੰ ਕੈਂਸਰ ਦੀ ਪ੍ਰੋਬਲਮ ਆ, ਅਤੇ ਘਰ ਵਾਲੇ ਵੀ ਬਿਮਾਰ ਰਹਿੰਦੇ ਜੀ, ਉਹਦੇ ਦੋ ਬੱਚੇ ਆ।
ਇੱਕ ਬੇਟਾ, ਇੱਕ ਬੇਟੀ ਹੈ ਜੀ। ਤੇ ਜਿਹੜਾ ਉਹਨੂੰ ਜਾਣੀ ਕਿ ਮਾਲੀ ਹੱਕ ਬਣਦਾ ਗਾ, ਉਹ ਉਹਨੂੰ ਦਿੱਤਾ ਜਾਵੇ।
ਜੇ ਪ੍ਰਸ਼ਾਸਨ ਨਹੀਂ ਮੰਗ ਮੰਗੀ, ਅਗਲਾ ਸੰਘਰਸ਼ ਕੀ ਹੋਵੇਗਾ?
ਅਗਲਾ ਜੀ ਅੱਜ ਜਾਣੀ ਕਿ ਮੀਟਿੰਗ ਸੀਗੀ ਆਪਣੇ ਐਮਡੀ ਸਾਹਿਬ ਨਾਲ, ਸਾਰੇ ਜੀਐਮ ਸਾਹਿਬ ਵੀ ਉੱਥੇ ਜੀ ਮੌਜੂਦ ਸੀਗੇ ਤੇ ਉਹਨਾਂ ਨੇ ਪਹਿਲਾਂ ਵਾਲੀਆਂ ਗੱਲਾਂ ਤੇ ਫੇਰ ਆ ਗਏ, ਟਾਲ ਮਟੋਲ ਕਰਦੇ ਰਹੇ ਵੀ ਇੱਦਾਂ ਕਰਕੇ ਵੀ ਇੱਧਰੋਂ ਤੁਹਾਨੂੰ ਈਐਸਆਈ ਤੋਂ ਦਵਾ ਦਾਂਗੇ, ਇੱਧਰੋਂ ਦਵਾ ਦਾਂਗੇ, ਠੀਕ ਹੈ। ਉੱਥੇ ਜਾਣੀ ਕਿ ਸਾਡੀ ਸਹਿਮਤੀ ਨਹੀਂ ਬਣੀ ਗੀ, ਕਿਉਂਕਿ ਸਾਡੇ ਦੋ ਡੈਥਾਂ ਪਹਿਲਾਂ ਹੋ ਚੁੱਕੀਆਂ ਮੁੰਡਿਆਂ ਦੀਆਂ। ਇੱਕ ਪਟਿਆਲਾ ਡਿਪੂ ਦਾ, ਸੌਰੀ, ਲੁਧਿਆਣਾ ਡਿਪੂ ਦੇ ਵਿੱਚ ਸੀਗਾ, ਇੱਕ ਸਾਡੇ ਪਟਿਆਲਾ ਡਿਪੂ ਦੇ ਵਿੱਚ ਸੀਗਾ। ਜਾਣੀ ਕਿ ਉਹਨਾਂ ਨੂੰ ਕੋਈ ਮਦਦ ਨਹੀਂ ਦਿੱਤੀ। ਜਿਹੜੀ ਮਦਦ ਦਿੱਤੀ ਹੈਗੀ ਉਹ ਸਾਡੇ ਆਪ ਦੇ ਕਰਮਚਾਰੀ ਆ ਜਿਹੜੇ ਵਰਕਰ ਆਗੇ, ਉਹ ਆਪ ਜੀ ਇਕੱਠੇ ਕਰਕੇ ਦਿੰਦੇ ਪੈਸੇ।
ਸੰਘਰਸ਼ ਕੀ ਰਹੇਗਾ ਜੇ ਮੰਗਾਂ ਨਹੀਂ ਮੰਨੀਆਂ ਜੀ?
ਜੇਕਰ ਜੀ ਹੁਣ ਜਾਣੀ ਕਿ ਅਸੀਂ ਸਾਰਾ ਗੱਡੀਆਂ ਆਪਣੀਆਂ ਨੈਟ 'ਤੇ ਭੇਜੀਆਂ ਨੇ ਜੀ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸਵੇਰ ਵਾਲਾ ਟਾਈਮ ਹੋਊਗਾ, ਠੀਕ ਆ, 12 ਵਜੇ ਤੱਕ, ਜੇਕਰ 12 ਵਜੇ ਤੱਕ ਸਾਡੀ ਕੋਈ ਮੰਗ ਪੂਰੀ ਹੁੰਦੀ ਆ ਤਾਂ ਠੀਕ ਆ, ਨਹੀਂ ਮੁਕੰਮਲ ਜਿਹੜੇ ਸਾਡੇ ਪੀਆਰਟੀਸੀ ਆਜ਼ਾਦ ਤੇ ਪੀਆਰਟੀਸੀ ਪਨਬੱਸ, ਠੀਕ ਆ, ਜਾਣੀ ਕਿ ਦੋਨਾਂ ਦੀ ਸਹਿਮਤੀ ਦੇ ਨਾਲ 29 ਤੇ 27 ਦੇ 27 ਡਿਪੂ ਬੰਦ।
ਹਾਂਜੀ ਬਾਈ ਜੀ, ਕੀ ਨਾਮ ਆ ਤੇ ਕੀ ਘਟਨਾ ਵਾਪਰੀ ਹੈ ਪੂਰੀ?
ਮੇਰਾ ਨਾਮ ਸੁਖਪਾਲ ਸਿੰਘ ਜੀ, ਪੀਆਰਟੀਸੀ ਬਰਨਾਲਾ ਡਿਪੂ। ਸਾਡੀ ਘਟਨਾ ਵਾਪਰੀ ਹੈ ਕੱਲ। ਸਾਡਾ ਇੱਕ ਵਰਕਰ ਸੀਗਾ, ਮਿਸਤਰੀ ਸਾਥੀ, ਜੋ ਕਿ ਪਟਿਆਲੇ ਤੋਂ ਆਉਂਦੇ ਸਮੇਂ ਇੱਕ ਸਾਡੀ ਗੱਡੀ ਸੀ ਪੀਆਰਟੀਸੀ ਜਿਹੜੀ, ਉਹ ਰਸਤੇ ਵਿੱਚ ਬ੍ਰੇਕ ਡਾਊਨ ਹੋ ਗਈ ਸੀਗੀ। ਉਸ ਨੂੰ ਅਟੈਂਡ ਕਰਕੇ ਲੈ ਕੇ ਆ ਰਿਹਾ ਸੀ ਉਹ, ਤੇ ਕੱਲ ਗਰਮੀ ਜ਼ਿਆਦਾ ਹੋਣ ਕਾਰਨ ਰਸਤੇ ਵਿੱਚ ਆਉਂਦੇ ਸਮੇਂ ਥੋੜ੍ਹੀ ਉਸ ਦੇ ਹਾਲਾਤ ਜੀ ਸਿਹਤ ਵਿਗੜ ਗਈ ਸੀਗੀ। ਉਸ ਕਰਕੇ ਉਹ ਸ਼ਾਮ ਨੂੰ ਅਸੀਂ ਬਰਨਾਲਾ ਹਸਪੀਟਲ ਦੇ ਵਿੱਚ ਬੱਸ ਵਿੱਚ ਜਾ ਕੇ ਦਾਖਲ ਕਰਵਾਇਆ। ਦਾਖਲ ਕਰਵਾਉਣ ਤੋਂ ਬਾਅਦ 15-20 ਮਿੰਟ ਬਾਅਦ ਹੀ ਡਾਕਟਰ ਸਾਹਿਬ ਨੇ ਸਾਨੂੰ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ ਸੀਗਾ। ਸੋ ਉਹਨਾਂ ਨੂੰ ਘੱਟ ਤੋਂ ਘੱਟ ਵੀ ਹੁਣ 40-42 ਘੰਟੇ ਬੀਤਣ ਦੇ ਬਾਵਜੂਦ ਵੀ ਹਜੇ ਤੱਕ ਸਾਡੀ ਕਿਸੇ ਵੀ ਮੈਨੇਜਮੈਂਟ ਨੇ, ਸਰਕਾਰ ਨੇ ਕੋਈ ਸਾਰ ਨਹੀਂ ਲੈਤੀ ਹੈਗੀ। ਅੱਜ ਦਿਨੇ ਸਾਨੂੰ ਮੈਨੇਜਮੈਂਟ ਨੇ ਪੀਆਰਟੀਸੀ ਹੈੱਡ ਆਫਿਸ ਪਟਿਆਲਾ ਵਿਖੇ ਬੁਲਾਇਆ ਗਿਆ ਸੀਗਾ, ਜਿੱਥੇ ਸਾਡੀ ਮੁੱਖ ਮੰਗ ਸੀਗੀ ਵੀ ਉਹਨਾਂ ਨੂੰ ਜੋ ਮਾਲੀ ਮਦਦ ਹੈਗੀ ਉਹ ਦਿੱਤੀ ਜਾਵੇ, ਨਾਲ ਉਹਨਾਂ ਦੇ ਪਰਿਵਾਰ ਨੂੰ ਜੋ ਨੌਕਰੀ ਅਤੇ ਸਹਾਇਤਾ ਦਿੱਤੀ ਜਾਵੇ। ਪਰ ਮੈਨੇਜਮੈਂਟ ਨੇ ਸਾਡੀ ਕੋਈ ਵੀ ਸਾਰ ਨਹੀਂ ਲੈਤੀ ਹੈਗੀ, ਨਾ ਹੀ ਕਿਸੇ ਮਾਲੀ ਮਦਦ ਤੇ ਉਹਨਾਂ ਨੇ ਹਾਮੀ ਭਰੀ ਹੈਗੀ ਕਿ ਨਿਗੂਣੀਆਂ ਤਨਖਾਹਾਂ ਨੇਗੀਆਂ। ਇਸ ਕਰਕੇ ਸਾਡੀ ਬੇਨਤੀ ਹੈ ਤੁਹਾਡੇ ਮੀਡੀਆ ਰਾਹੀਂ ਕਿ ਸਾਡੇ ਸਾਥੀ ਨੂੰ 40-42 ਘੰਟੇ ਬੀਤਣ ਦੇ ਬਾਵਜੂਦ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈਗੀ ਉਹ ਬਰਨਾਲਾ ਸਰਕਾਰੀ ਹਸਪੀਟਲ ਦੇ ਵਿੱਚ ਪਈ ਹੈਗੀ। ਉਹਨਾਂ ਦਾ ਨਾ ਤਾਂ ਹਾਲੇ ਤੱਕ ਪੋਸਟਮਾਰਟਮ ਹੋ ਸਕਿਆਗਾ, ਨਾ ਹੀ ਕੋਈ ਸਾਡੀ ਸਰਕਾਰ ਨੇ ਜਾਂ ਮੈਨੇਜਮੈਂਟ ਨੇ ਕੋਈ ਸਾਰ ਲੈਤੀ ਹੈਗੀ। ਤੁਹਾਡੇ ਮੀਡੀਆ ਰਾਹੀਂ ਅਸੀਂ Punjab ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਦੋ ਮੀਟਿੰਗਾਂ ਹੋਣ ਦੇ ਬਾਵਜੂਦ ਮੈਨੇਜਮੈਂਟ ਨੇ ਸਾਡੀ ਕੋਈ ਵੀ ਸਾਰ ਨਹੀਂ ਲੈਤੀ ਹੈਗੀ, ਨਾ ਹੀ ਕੋਈ ਬਣਦਾ ਮੁਆਵਜ਼ਾ ਦੇਣ ਦੀ ਹਾਮੀ ਭਰੀ ਹੈਗੀ। ਸਾਡੀ ਬੇਨਤੀ ਹੱਥ ਬੰਨ੍ਹ ਕੇ ਵੀ ਜੋ ਉਹਨਾਂ ਦਾ ਬਣਦਾ ਮੁਆਵਜ਼ਾ ਗਾ ਉਹ ਦਿੱਤਾ ਜਾਵੇ, ਉਹਦੇ ਪਰਿਵਾਰ ਨੂੰ ਇੱਕ ਨੌਕਰੀ ਦਿੱਤੀ ਜਾਵੇ। ਜੇਕਰ ਸਰਕਾਰ ਸਾਡੀ ਗੱਲਬਾਤ ਨਹੀਂ ਸੁਣਦੀ, ਅੱਜ ਅਸੀਂ ਪੂਰਨ ਤੌਰ ਤੇ ਬਰਨਾਲਾ ਡਿਪੋ 'ਚ ਬੱਸਾਂ ਨੇਗੀਆਂ ਉਹ ਸਾਰੀਆਂ ਬੰਦ ਕਰ ਦਿੱਤੀਆਂ ਨੇਗੀਆਂ। ਜੇ ਗੱਲਬਾਤ ਸਾਡੀ ਕੱਲ੍ਹ ਨੂੰ ਨਾ ਸੁਣੂਗੀ ਸਰਕਾਰ, ਤਾਂ ਅਸੀਂ ਕੱਲ੍ਹ ਨੂੰ 12 ਵਜੇ ਤੋਂ ਬਾਅਦ ਪ੍ਰੋਪਰ ਜੋ ਸਾਡੇ ਬਾਕੀ ਡਿਪੂ ਬਣਦੇ ਨੇਗੇ ਉਹ ਵੀ ਬੰਦ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਉਹਦੇ ਡੈੱਡ ਬੋਡੀ ਨੂੰ ਲਿਆ ਕੇ ਅਸੀਂ ਡਿਪੂ ਦੇ ਗੇਟ ਅੱਗੇ ਰੱਖਾਂਗੇ। ਸਾਡੀ ਤੁਹਾਡੇ ਮੀਡੀਆ ਰਾਹੀਂ ਬੇਨਤੀ ਹੈ ਵੀ ਇਹੋ ਜਿਹੀ ਕੋਈ ਨੌਬਤ ਨਾ ਆਵੇ ਤਾਂ ਸਾਨੂੰ ਇਹੋ ਜਿਹਾ ਕੁਛ ਕਰਨਾ ਪਵੇ। ਸਰਕਾਰ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈਗੀ ਵੀ ਸਾਡੀ ਗੱਲਬਾਤ ਸੁਣੀ ਜਾਵੇ।
ਕਿਵੇਂ ਦੇਖਦੇ ਹੋ ਵੀ 36 ਘੰਟੇ ਹੋ ਗਏ ਇੱਕ ਵਰਕਰ ਦੀ ਮੌਤ ਹੋਈ ਆ, ਵੀ ਉਹਦਾ ਕੀ ਕਾਰਨ ਲੱਗਦਾ ਕੀ?
ਕਾਰਨ ਤਾਂ ਇਹ ਜੀ, ਗਰਮੀ ਦਾ ਕਾਰਨ ਬਣਿਆ ਉਹਦਾ ਮੌਤ ਦਾ। 28 ਤਰੀਕ ਸ਼ਾਮ ਨੂੰ 6:30 ਵਜੇ ਉਹਦੀ ਡੈਥ ਹੋਈ ਆ। ਉਸ ਤੋਂ ਬਾਅਦ ਹਸਪੀਟਲ 'ਚ ਹੀ ਹੈ, ਪਰ ਪ੍ਰਸ਼ਾਸਨ ਨੇ ਲਾ ਲਓ ਚਾਹੇ ਸਾਡੀ ਮੈਨੇਜਮੈਂਟ ਨੇ ਅਜੇ ਤੱਕ ਕੋਈ ਸਾਰ ਨਹੀਂ ਲਈ। ਇੱਕ ਫੋਕਾ ਦਿਲਾਸਾ ਜਿਹਾ ਦੇ ਕੇ ਕੱਲ੍ਹ ਸਾਨੂੰ ਉੱਥੇ ਬੁਲਾ ਲਿਆ ਗਿਆ, ਪਰ ਉੱਥੇ ਸਾਨੂੰ ਕੁਝ ਨਹੀਂ ਦਿੱਤਾ ਗਿਆ, ਇੱਕ ਫੋਕੀਆਂ ਤਸੱਲੀਆਂ ਤੋਂ ਬਿਨਾਂ। ਅਸੀਂ ਪ੍ਰਸ਼ਾਸਨ ਨੂੰ ਤੇ ਪੀਆਰਟੀਸੀ ਮੈਨੇਜਮੈਂਟ ਨੂੰ ਵਾਰਨਿੰਗ ਦਿੰਦੇ ਹਾਂ ਵੀ ਜੇ ਸਾਡੇ ਕੋਈ ਮਸਲੇ ਦਾ ਹੱਲ ਨਾ ਕੱਢਿਆ ਗਿਆ, ਸਾਡੇ ਸਾਥੀ ਨੂੰ ਬਣਦਾ ਮੁਆਵਜ਼ਾ ਨਾ ਦਿੱਤਾ ਗਿਆ, ਇੱਕ ਪਰਿਵਾਰਕ ਮੈਂਬਰ ਨੂੰ ਨੌਕਰੀ ਨਾ ਦਿੱਤੀ ਗਈ, ਤਾਂ ਮਜਬੂਰ ਹੋ ਕੇ ਸਾਨੂੰ ਡੈੱਡ ਬੋਡੀ ਵਰਕਸ਼ਾਪ ਦੇ ਗੇਟ ਦੇ ਉੱਪਰ ਰੱਖ ਕੇ ਦੁਪਹਿਰ ਤੋਂ ਬਾਅਦ ਫਿਰ ਉਹਦਾ ਪ੍ਰਸ਼ਾਸਨ ਆਪਾਂ ਹਾਂ ਉਹਦਾ ਉਹ ਪ੍ਰੋਗਰਾਮ ਕਰਾਂਗੇ ਅਸੀਂ। ਤੇ ਸੰਗਰੂਰ ਡਿਪੂ ਤੇ ਬਠਿੰਡਾ ਡਿਪੂ ਦੁਪਹਿਰ ਤੋਂ ਬਾਅਦ ਗੇਟ ਬੰਦ ਕਰਾਂਗੇ ਜੀ। ਬੱਸ ਸਟੈਂਡ ਦੇ ਗੇਟ ਬੰਦ ਕਰਕੇ ਅਸੀਂ ਉਹਦਾ ਵਿਰੋਧ ਕਰਾਂਗੇ ਵੀ ਇਹਨੂੰ ਬਣਦਾ ਇਹਦਾ ਹੱਕ ਇਹਨੂੰ ਦਿੱਤਾ ਜਾਵੇ।
ਕਿੰਨੇ ਜਵਾਕ ਸੀ ਇਹਦੇ, ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਇਹਦੇ ਦੋ ਬੱਚੇ ਸੀਗੇ ਜੀ। ਇਹ ਹਾਂਜੀ, ਇਹ 2007 ਦਾ ਭਰਤੀ ਸੀਗਾ ਮੁੰਡਾ ਤੇ ਸੰਘਰਸ਼ ਦੌਰਾਨ ਇਹ ਨੌਕਰੀ 'ਚੋਂ ਫਾਰਗ ਕਰਤੇ ਸੀ ਅਕਾਲੀ ਸਰਕਾਰ ਵੇਲੇ ਸੰਘਰਸ਼ ਦੌਰਾਨ। ਉਸ ਤੋਂ ਬਾਅਦ ਇਹ ਦੂਰੀ ਵਾਰ ਫੇਰ ਨੌਕਰੀ ਤੇ ਆਇਆ ਸੀਗਾ ਜੀ। ਅਜੇ ਇਹਨਾਂ ਨੂੰ ਆਇਆ ਨੂੰ 2 ਸਾਲ ਹੋਇਆ, 2 ਸਾਲ ਹੋਇਆ ਜੀ ਦੂਰੀ ਵਾਰ ਆਇਆ ਨੂੰ। ਕਹਿਣ ਦਾ ਮਤਲਬ ਵੀ ਅਜੇ ਕੋਈ ਬੇਸ ਨਹੀਂ ਹੈ ਤੇ ਉਹ 8 ਸਾਲ ਵੀ ਵਿਚਾਰਿਆਂ ਨੇ ਘਰੇ ਕੱਢੇ ਆ ਤੇ ਬੱਚੇ ਬਰਾਬਰ ਦੇ ਹੋ ਗਏ। ਪਲੱਸ 2 ਇਹਦੀ ਲੜਕੀ ਵੀ ਕਰ ਗਈ ਤੇ ਲੜਕਾ ਪਲੱਸ 2 ਚ ਪੜ੍ਹ ਰਿਹਾ ਜੀ। ਤੇ ਇਹਦਾ ਫਾਦਰ ਅਤੇ ਮਦਰ ਉਹ ਵੀ ਬਿਮਾਰ ਰਹਿੰਦੇ ਆ ਕਹਿੰਦੇ। ਪਰਿਵਾਰ ਦਾ ਜਾਣੀ ਕਹਿਣ ਦਾ ਮਤਲਬ ਪਾਲਣ ਪੋਸ਼ਣ ਕਰਨ ਵਾਲਾ ਕੋਈ ਨਹੀਂ ਹੈ। ਬਹੁਤ ਜਾਣੀ ਔਖੀ ਘੜੀ ਪੈ ਗਈ ਜੀ ਪਰਿਵਾਰ ਦੇ ਉੱਤੇ। ਅਸੀਂ ਇਹੀ ਬੇਨਤੀ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਤੇ ਸਾਡੀ ਪੀਆਰਟੀ ਮੈਨੇਜਮੈਂਟ ਨੂੰ ਵੀ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਹੱਕ ਦਿੱਤਾ ਜਾਵੇ, ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ।
ਜਿਵੇਂ 36 ਘੰਟੇ ਹੋ ਗਏ, ਪੋਸਟਮਾਰਟਮ ਅਜੇ ਤੱਕ ਨਹੀਂ ਹੋਇਆ, ਕਿਵੇਂ ਦੇਖਦੇ ਹੋ?
ਪੋਸਟਮਾਰਟਮ ਤਾਂ ਅਸੀਂ ਆਪ ਹੀ ਅਜੇ ਉਹ ਕਰਿਆ ਹੋਇਆ ਜੀ। ਪੋਸਟਮਾਰਟਮ ਉਸ ਤੋਂ ਬਾਅਦ ਹੀ ਹੋਊਗਾ ਨਾ ਜੇ ਸਾਡਾ ਕੋਈ ਹੱਲ ਕਰਨਗੇ। ਫਿਰ ਅਸੀਂ ਬਾਡੀ ਰੱਖ ਕੇ ਉਹਦਾ ਪ੍ਰਦਰਸ਼ਨ ਵੀ ਕਰਾਂਗੇ। ਫਿਰ ਜਿੱਥੇ ਤਾਈਂ ਸਾਥੋਂ ਹੋਇਆ ਫਿਰ ਅਸੀਂ ਉਹ ਸੰਘਰਸ਼ ਅੱਗੇ ਦੀ ਅੱਗੇ ਲਿਖਾਂਗੇ।
ਮੈਂ ਪਠਾਉਣੀਆਂ ਖੁਰਦ ਪਿੰਡ ਹੈ ਜੀ, ਰਾਜਪੁਰੇ 'ਚ ਪੈਂਦਾ, ਡਿਸਟ੍ਰਿਕਟ ਪਟਿਆਲਾ ਹੈ। ਅਤੇ ਸਾਡਾ ਬ੍ਰਦਰ ਤਾਂ ਜੀ ਇੱਥੇ ਜੋਬ ਕਰਦਾ ਤਾ, ਇੱਥੇ ਆਉਣਾ ਜਾਣਾ ਦਾ। ਕੱਲ੍ਹ ਇਹਦਾ ਪਰਸੋਂ ਸਾਨੂੰ ਫੋਨ ਗਿਆ ਰਾਤ ਨੂੰ 11 ਵਜੇ ਵੀ ਐਵੇਂ ਕਰਕੇ ਬਿਮਾਰ ਹੈ ਤੁਹਾਡਾ ਬੰਦਾ, ਵੀ ਤੁਸੀਂ ਉਰੇ ਆ ਜਾਓ। ਜਦ ਅਸੀਂ ਰਸਤੇ 'ਚ ਪਹੁੰਚੇ ਤਾਂ ਸਾਰੀ ਗੱਲ ਉਹਨਾਂ ਨੇ ਦੱਸੀ, ਪਰਿਵਾਰ ਨੂੰ ਇੱਕਦਮ ਝਟਕਾ ਲੱਗਦਾ ਹੈ। ਤਾਂ ਜਾ ਕੇ ਜੀ ਉਹਦੇ ਪਰਿਵਾਰ ਦੀ ਹਾਲਤ ਦੇਖੋ, ਪ੍ਰਸ਼ਾਸਨ ਤਾਂ ਤੋਰ ਰਿਹਾ ਉਹਨੂੰ ਪੈਸੇ 'ਚ। ਇੱਕ ਵਾਰ ਜਾ ਕੇ ਉਹਦੀ ਗੱਲ ਕਰੋ। ਇਹ ਯੂਨੀਅਨ ਵਾਲੇ ਪਾਗਲ ਥੋੜ੍ਹੀ ਹੈ ਜੀ ਜਿਹੜੇ ਸਾਡਾ ਸਾਥ ਦੇ ਰਹੇ ਹੈ। ਇਹਨਾਂ ਦੀ ਸੁਣੋ ਤਾਂ ਸਹੀ ਬੈਠ ਕੇ। ਉਹ ਸੌਦੇਬਾਜ਼ੀ ਕਰ ਰਹੇ ਆ ਇਹਨਾਂ ਦੀ ਜੀ, ਵੀ ਐਂ ਕਰਦੇ ਹਾਂ ਅਸੀਂ, ਐਂ ਕਰਦੇ ਹਾਂ। ਕਿਹਦਾ ਦਿਲ ਕਰਦਾ ਜੀ? ਉਹ ਪਰਸੋਂ ਦਾ ਸਾਡਾ ਭਰਾ ਉੱਥੇ ਪਿਆ ਜੀ, ਤੇ ਜਾ ਕੇ ਉਹਦੇ ਮਾਂ-ਬਾਪ ਮੰਜੇ ਤੇ ਆ ਜੀ, ਮਾਤਾ ਨੂੰ ਪੈਰਾਲਾਈਜ਼ ਹੋਇਆ ਹੋਇਆ ਤੇ ਬੱਚੇ ਉਹਦੇ ਬਿਮਾਰ ਪਏ ਆ ਜੀ ਦੋਨੋਂ ਪਰਸੋਂ ਦੇ।
ਤੇ ਸਾਡਾ ਹਾਲ ਦੇਖੋ ਜੀ ਕਿਆ ਹੋ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆ ਕੇ ਜਲਦ ਤੋਂ ਜਲਦ ਹੱਲ ਕੀਤਾ ਜਾਏ ਤੇ ਇਹਨਾਂ ਦੇ ਇਹ ਸਾਡੇ ਭਰਾ ਬੈਠੇ ਆ, ਇਹਨਾਂ ਦੀ ਸੁਣੀ ਜਾਏ। ਅਸੀਂ ਇਹਨਾਂ ਦੇ ਨਾਲ ਹੈ ਜੀ। ਇਹ ਜਿਵੇਂ ਸਾਨੂੰ ਹੁਕਮ ਕਰਨਗੇ, ਅਸੀਂ ਇਹਨਾਂ ਦੇ ਨਾਲ ਚੱਲਣਾ ਹੈ ਜੀ। ਕੋਈ ਜੋ ਮਰਜ਼ੀ ਕਹੀ ਜਾਏ, ਅਸੀਂ ਇਹਨਾਂ ਤੋਂ ਇੱਕ ਇੰਚ ਪਿੱਛੇ ਨਹੀਂ ਹਟਦੇ। ਅਗਰ ਨਹੀਂ ਪ੍ਰਸ਼ਾਸਨ ਮੰਨਦਾ ਜੀ, ਇਹ ਜਿੱਥੇ ਸਾਨੂੰ ਲੈ ਜਾਏਂਗੇ ਇੱਥੇ ਉੱਥੇ ਹੀ ਖੜਨਾ। ਇੱਕ ਵਾਰ ਜਾ ਕੇ ਹਾਲਤ ਦੇਖੋ ਕਿ ਭੇਜ ਕੇ ਪਰਿਵਾਰ ਦੀ ਕਿਆ ਹੈ। ਨਾ ਕੋਈ ਕਮਾਣਾ, ਛੋਟੇ ਬ੍ਰਦਰ ਨੂੰ ਉਹਦੇ ਕੈਂਸਰ ਹੈ ਜੀ। ਮੈਂ ਚਾਚੇ ਦਾ ਮੁੰਡਾ ਹੈ ਜੀ, ਉਹਦੇ ਹਾਲ ਦੇਖੋ। ਅਸੀਂ ਕਰਨੇ ਤਰਨੇ ਵਾਲੇ ਆ, ਕਿਸ ਕਿਸ ਨੂੰ ਸਾਂਭੀਏ ਅਸੀਂ ਜਾ ਕੇ। ਇਹ ਹਾਲ ਕਰ ਰਹੇ ਆ। ਬੰਦਾ ਡਿਊਟੀ ਕਰਦੇ ਮਰਿਆ, ਔਨ ਡਿਊਟੀ ਮਰਿਆ ਜੀ, ਬੱਸ ਠੀਕ ਕਰਦੇ ਮਰਿਆ ਜੀ। ਉਹ ਕੋਈ ਘਰ ਬੈਠੇ ਮਰ ਗਿਆ ਜੀ। ਇੰਨਾ ਵੀ ਨਹੀਂ ਹੈ ਪ੍ਰਸ਼ਾਸਨ ਨੂੰ ਵੀ ਇਹਨਾਂ ਦੀ ਸੋਚ ਲੈ, ਜਿਹੜਾ ਬੰਦਾ ਕਮਾ ਕੇ ਦੇ ਰਿਹਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਮਾ ਕੇ ਦੇ ਰਿਹਾ, ਉਹਦੀ ਕੋਈ ਸੁਣਵਾਈ ਨਹੀਂ ਹੈ। ਇਹੋ ਜਿਹਾ ਮਹਿਕਮਾ ਹੈ ਜੀ। ਹੱਥ ਬੰਨ੍ਹਦੇ ਆ ਜੀ ਇਹੋ ਜਿਹੇ ਮਹਿਕਮੇ ਤੋਂ ਵੀ ਇਹ ਸਰਕਾਰ ਇਹਨਾਂ ਨਾਲ ਕਰ ਰਹੀ ਹੈ, ਇਹਨਾਂ ਦੇ ਬੱਚੇ ਨਹੀਂ ਹੈ ਜੀ। ਰਾਤ ਇੱਕ ਕਨੈਕਟਰ ਜਾ ਰਿਹਾ, ਉਹਦਾ ਐਕਸੀਡੈਂਟ ਹੋ ਗਿਆ, ਸਿਰ ਮੂੰਹ ਮੱਥਾ ਫੁੱਟਿਆ ਪਿਆ ਜੀ। ਇਹਦਾ ਕੋਈ ਵਾਲੀ ਵਾਰਸ ਨਹੀਂ ਇਹਨਾਂ ਦਾ। ਯਾਨੀ ਕਿ ਅਸੀਂ ਤਾਂ ਬੇਨਤੀ ਕਰਦੇ ਹਾਂ, ਸਾਡਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਜੀ। ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਤੁਸੀਂ ਇੱਕ ਵਾਰ ਹਾਲਤ ਦੇਖੋ ਉਹਨਾਂ ਦੀ ਪਰਿਵਾਰ ਦੀ ਕਿਆ ਹੈ। ਵੈਸੇ ਇਹੀ ਬੇਨਤੀ ਹੈ ਜੀ। ਧੰਨਵਾਦ ਜੀ।
SMZ news bureau report.